ਤਾਂ ਸਤਲੁਜ ਦਰਿਆ ਹਰੀਕੇ ਪੱਤਣ ਵਾਲੇ ਪਾਸਿਆਂ ਤੋਂ ਕਈ ਪਾਸੇ ਕਮਜ਼ੋਰ ਹੋ ਕੇ ਉਸ ਦੇ ਛੋਟੇ ਛੋਟੇ ਜਿਹੜੇ ਬੰਨ੍ਹ ਬਣਾਏ ਹੋਏ ਨੇ ਪਿੰਡਾਂ ਦੇ ਵਿੱਚ, ਉਹ ਬੰਨੇ ਟੁੱਟਣੇ ਸ਼ੁਰੂ ਹੋ ਚੁੱਕੇ ਨੇ, ਜਿਸ ਕਰਕੇ ਬਹੁਤ ਜ਼ਿਆਦਾ ਜਿਹੜਾ ਪਾਣੀ ਹੈ ਉਹ ਪਿੰਡਾਂ ਦੇ ਵਿੱਚ ਭਰਨਾ ਸ਼ੁਰੂ ਹੋ ਗਿਆ। ਪਹਿਲਾਂ ਤੇਰਾਂ ਜ਼ਿਲ੍ਹੇ ਸੀ ਪੰਜਾਬ ਦੇ ਜਿਹੜੇ ਹੜ੍ਹਾਂ ਦੀ ਚਪੇਟ ਵਿੱਚ ਆਏ ਹੋਏ ਸਨ, ਹੁਣ ਪੂਰੇ ਦੇ ਪੂਰੇ ਸੂਬੇ ਨੂੰ ਯਾਨੀ ਕਿ ਤੇਈ ਦੇ ਤੇਈ ਜ਼ਿਲ੍ਹੇ ਜਿਹੜੇ ਪੰਜਾਬ ਦੇ ਨੇ ਉਹਨਾਂ ਨੂੰ ਹੜ੍ਹ ਪ੍ਰਭਾਵਿਤ ਐਲਾਨ ਦਿੱਤਾ ਗਿਆ। ਮੁਬਾਰਕਪੁਰ ਦੇ ਵਿੱਚ ਜਿਹੜਾ ਘੱਗਰ ਹੈ ਉਹ ਓਵਰਫਲੋ ਹੋ ਕੇ ਸੜਕਾਂ ਦੇ ਉੱਪਰ ਦੀ ਅਤੇ ਪੁਲਾਂ ਦੇ ਉੱਪਰ ਦੀ ਚੱਲ ਰਿਹਾ, ਐਸੀਆਂ ਤਸਵੀਰਾਂ ਸਾਡੇ ਕੋਲ ਆਉਂਦੀਆਂ ਨੇ। ਰਾਵੀ, ਸਤਲੁਜ ਅਤੇ ਬਿਆਸ ਉਸ ਨੇ ਲਗਾਤਾਰਤਾ ਦੇ ਨਾਲ ਸਾਰੇ ਦਾ ਸਾਰਾ ਮਾਝਾ ਖੇਤਰ ਅਤੇ ਦੁਆਬਾ ਖੇਤਰ ਉਸ ਨੂੰ ਬੁਰੇ ਤਰੀਕੇ ਨਾਲ ਪਾਣੀ ਦੀ ਚਪੇਟ ਹੇਠ ਲਿਆ ਹੋਇਆ। ਭਾਖੜਾ ਡੈਮ ਦਾ ਜਿਹੜਾ ਪਾਣੀ ਦਾ ਪੱਧਰ ਹੈ ਉਹ ਸਿਰਫ ਦੋ ਫੁੱਟ ਰਹਿ ਗਿਆ ਹੈ। ਪਾਣੀ ਦਾ ਨਿਸ਼ਾਨ ਸੋਲਾਂ ਸੌ ਅੱਸੀ ਤੇ ਪਹੁੰਚ ਕੇ ਉਸ ਤੋਂ ਬਾਅਦ ਲਾਲ ਨਿਸ਼ਾਨ ਆ ਜਾਏਗਾ, ਖਤਰੇ ਦਾ ਨਿਸ਼ਾਨ ਆ ਜਾਏਗਾ। ਭਾਖੜਾ ਤੋਂ ਬੜੀ ਜਲਦੀ ਪਾਣੀ ਜਿਹੜਾ ਹੈ ਉਹ ਰਿਲੀਜ਼ ਕੀਤਾ ਜਾਏਗਾ ਤਾਂ ਜੋ ਡੈਮ ਨੂੰ ਕੋਈ ਖਤਰਾ ਨਾ ਹੋਵੇ, ਕਿਉਂਕਿ ਜੇਕਰ ਡੈਮ ਨੂੰ ਕੋਈ ਖਤਰਾ ਹੁੰਦਾ ਹੈ ਤਾਂ ਫਿਰ ਬਹੁਤ ਮੁਸ਼ਕਲ ਹੋ ਜਾਏਗਾ। ਜੇਕਰ ਡੈਮ ਦੇ ਵਿੱਚ ਕਿਸੇ ਕਿਸਮ ਦੀ ਵੀ ਕੋਈ ਤਕਨੀਕੀ ਖਰਾਬੀ, ਕੋਈ ਤਰੇੜ ਜਾਂ ਕੋਈ ਉਫਾਨ ਪੈਦਾ ਹੁੰਦਾ ਹੈ ਤਾਂ ਫਿਰ ਸਾਰਾ ਪੰਜਾਬ ਹੀ ਇੱਕੋ ਦਮ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦਾ T V N R I ਦੇ ਨਾਲ। ਮੈਂ ਹਾਂ ਪ੍ਰਿੰਸ ਭਾਰਦਵਾਜ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਕੀ ਚਾਹੁੰਦਾ ਹੈ ਪੰਜਾਬ। ਤੁਸੀਂ ਵੀ ਕਹੋਗੇ ਕਿ ਹਰ ਰੋਜ਼ ਇੱਕੋ ਗੱਲ ਤੇ ਇੱਕੋ ਬਾਤ, ਪਰ ਜਦੋਂ ਗੱਲ ਅਤੇ ਬਾਤ ਐਡੀ ਵੱਡੀ ਹੋ ਜਾਵੇ ਕਿ ਉਸ ਨੂੰ ਸੁਲਝਾਏ ਬਿਨਾਂ ਅੱਗੇ ਵਧਣਾ ਨਾਮੁਮਕਿਨ ਹੋਵੇ ਤੇ ਮੁਸ਼ਕਲ ਹੋਵੇ, ਤਾਂ ਫਿਰ ਗੱਲਬਾਤ ਨੂੰ ਸੁਲਝਾ ਲੈਣਾ ਚਾਹੀਦਾ। ਯਾਨੀ ਕਿ ਇਸ ਵਕਤ ਪੰਜਾਬ ਇਹ ਚਾਹ ਰਿਹਾ ਹੈ ਕਿ ਕੁਦਰਤ ਦੀ ਕਰੋਪੀ ਰੂਪੀ ਹੜ੍ਹ ਜਿਹੜੇ ਇਸ ਵਕਤ ਪੂਰੇ ਪੰਜਾਬ ਨੂੰ ਆਪਣੀ ਜ਼ਦ, ਆਪਣੀ ਲਪੇਟ ਦੇ ਵਿੱਚ ਲਈ ਬੈਠੇ ਨੇ, ਉਹ ਕਹਿਰ ਕੁਦਰਤ ਦੀ ਇਹ ਕਰੋਪੀ ਜਲਦੀ ਤੋਂ ਜਲਦੀ ਦੂਰ ਹੋਵੇ। ਤੁਹਾਨੂੰ ਪਤਾ ਹੈ ਕਿ ਜਿਸ ਤਰੀਕੇ ਨਾਲ ਮੌਸਮ ਵਿਭਾਗ ਨੇ ਪੇਸ਼ਨਗੋਈ ਕੀਤੀ ਸੀ, ਚੇਤਾਵਨੀ ਦਿੱਤੀ ਸੀ ਕਿ ਤਿੰਨ ਸਤੰਬਰ ਤੱਕ, ਯਾਨੀ ਕਿ ਅੱਜ ਜਦੋਂ ਇਹ ਪ੍ਰੋਗਰਾਮ ਰਿਕਾਰਡ ਕੀਤਾ ਜਾ ਰਿਹਾ ਹੈ, ਅੱਜ ਤੱਕ ਜਿਹੜੀ ਭਾਰੀ ਬਾਰਿਸ਼ ਸੀ ਉਹ ਪੰਜਾਬ ਅਤੇ ਬਾਕੀ ਸਾਰੇ ਉੱਤਰੀ ਭਾਰਤ ਦੇ ਵਿੱਚ ਸਮੇਤ ਜਿਹੜੇ ਪਹਾੜੀ ਖੇਤਰ ਨੇ ਉਸ ਦੇ ਵਿੱਚ ਬਰਸਾਤ ਦੱਸੀ ਹੋਈ ਸੀ ਕਿ ਉਸ ਤੋਂ ਬਾਅਦ ਯਾਨੀ ਕਿ ਤਿੰਨ ਸਤੰਬਰ ਤੋਂ ਬਾਅਦ ਮੌਸਮ ਸਾਫ਼ ਹੋਣ ਦੀ ਸੰਭਾਵਨਾ ਸੀ। ਪਰੰਤੂ ਕੁਦਰਤ ਹੈ, ਕੁਦਰਤ ਅੱਗੇ ਮਨੁੱਖ ਦਾ ਕੋਈ ਜ਼ੋਰ ਨਹੀਂ ਚੱਲਦਾ। ਕੁਦਰਤ ਅੱਗੇ ਮਨੁੱਖ ਦੀਆਂ ਕੀਤੀਆਂ ਗਈਆਂ ਪੇਸ਼ਨਗੋਈਆਂ ਹਮੇਸ਼ਾ ਹੀ ਬੇਕਾਰ ਹੋ ਜਾਂਦੀਆਂ ਨੇ।
ਕੱਲ੍ਹ ਰਾਤ ਸਾਰੇ ਪੰਜਾਬ ਦੇ ਵਿੱਚ ਬਹੁਤ ਭਾਰੀ ਬਰਸਾਤ ਹੁੰਦੀ ਰਹੀ। ਅੰਮ੍ਰਿਤਸਰ ਤੋਂ ਸ਼ੁਰੂ ਕਰ ਲਈਏ, ਚੰਡੀਗੜ੍ਹ ਤੱਕ ਪਹੁੰਚ ਜਾਈਏ, ਲਗਾਤਾਰਤਾ ਦੇ ਵਿੱਚ ਬਾਰਿਸ਼ ਅਤੇ ਭਾਰੀ ਹਨੇਰੀ ਨੇ ਪੰਜਾਬ ਦੇ ਵਿੱਚ ਪਾਣੀ ਦੇ ਪੱਧਰ ਨੂੰ ਅਤੇ ਹੜ੍ਹਾਂ ਦੇ ਖਤਰੇ ਨੂੰ ਬਹੁਤ ਹੀ ਵੱਡਾ ਕਰ ਦਿੱਤਾ। ਇਸ ਵਕਤ ਜਦੋਂ ਇਹ ਪ੍ਰੋਗਰਾਮ ਰਿਕਾਰਡ ਕੀਤਾ ਜਾ ਰਿਹਾ ਹੈ ਤਾਂ ਸਤਲੁਜ ਦਰਿਆ ਹਰੀਕੇ ਪੱਤਣ ਵਾਲੇ ਪਾਸਿਆਂ ਤੋਂ ਕਈ ਪਾਸੇ ਕਮਜ਼ੋਰ ਹੋ ਕੇ ਉਸ ਦੇ ਛੋਟੇ-ਛੋਟੇ ਜਿਹੜੇ ਬੰਨ੍ਹ ਬਣਾਏ ਹੋਏ ਨੇ ਪਿੰਡਾਂ ਦੇ ਵਿੱਚ, ਉਹ ਬੰਨੇ ਟੁੱਟਣੇ ਸ਼ੁਰੂ ਹੋ ਚੁੱਕੇ ਨੇ। ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਸਾਡੇ ਸਾਥੀ ਸੁਖਮਨ ਚੀਮਾ ਨੇ ਵੀ ਇੱਕ ਰਿਪੋਰਟ ਕੀਤੀ ਸੀ ਕਿ ਪੰਜਾਬ ਦੇ ਵਿੱਚ ਸਤਲੁਜ ਦਰਿਆ ਦੇ ਕੁਝ ਬੰਨ੍ਹ ਟੁੱਟੇ ਨੇ, ਜਿਸ ਕਰਕੇ ਬਹੁਤ ਜ਼ਿਆਦਾ ਜਿਹੜਾ ਪਾਣੀ ਹੈ ਉਹ ਪਿੰਡਾਂ ਦੇ ਵਿੱਚ ਭਰਨਾ ਸ਼ੁਰੂ ਹੋ ਗਿਆ। ਇਸ ਵਕਤ ਪੰਜਾਬ ਦੀ ਸਾਰੀ ਦੀ ਸਾਰੀ ਆਬਾਦੀ ਹੜ੍ਹਾਂ ਦੀ ਚਪੇਟ ਹੇਠ ਹੈ ਅਤੇ ਪੰਜਾਬ ਸਰਕਾਰ ਨੇ ਇਸ ਵਕਤ, ਪਹਿਲਾਂ ਤੇਰਾਂ ਜ਼ਿਲ੍ਹੇ ਸੀ ਪੰਜਾਬ ਦੇ ਜਿਹੜੇ ਹੜ੍ਹਾਂ ਦੀ ਚਪੇਟ ਵਿੱਚ ਆਏ ਹੋਏ ਸਨ, ਹੁਣ ਪੂਰੇ ਦੇ ਪੂਰੇ ਸੂਬੇ ਨੂੰ ਯਾਨੀ ਕਿ ਤੇਈ ਦੇ ਤੇਈ ਜ਼ਿਲ੍ਹੇ ਜਿਹੜੇ ਪੰਜਾਬ ਦੇ ਨੇ ਉਹਨਾਂ ਨੂੰ ਹੜ੍ਹ ਪ੍ਰਭਾਵਿਤ ਐਲਾਨ ਦਿੱਤਾ ਗਿਆ। ਕੋਈ ਵੀ ਜ਼ਿਲ੍ਹਾ ਐਸਾ ਨਹੀਂ ਜਿਹੜਾ ਖਤਰੇ ਦੇ ਨਿਸ਼ਾਨ ਦੇ ਹੇਠ ਨਾ ਆਉਂਦਾ ਹੋਵੇ। ਜਦੋਂ ਅਸੀਂ ਪੁਆਧ ਦੀ ਗੱਲ ਕਰਦੇ ਹਾਂ ਤਾਂ ਚੰਡੀਗੜ੍ਹ ਦੇ ਉੱਪਰਲੇ ਪਾਸਿਓਂ ਜਦੋਂ ਘੱਗਰ ਨਿਕਲ ਕੇ ਆਉਂਦਾ ਹੈ, ਘੱਗਰ ਦੇ ਨਾਲ ਟਾਂਗਰੀ, ਟਾਂਗਰੀ ਦੇ ਨਾਲ ਆ ਕੇ ਮਾਰਕੰਡਾ ਮਿਲ ਕੇ ਤਾਂ ਫਿਰ ਉਹ ਮਾਲਵੇ ਵਾਲੇ ਇਲਾਕੇ ਨੂੰ ਮਾਰ ਕਰਦਾ ਹੈ। ਰਾਜਪੁਰੇ ਤੋਂ ਸ਼ੁਰੂ ਹੋ ਜਾਂਦੇ ਜਾਂ ਜ਼ੀਰਕਪੁਰ ਚੰਡੀਗੜ੍ਹ ਤੋਂ ਸ਼ੁਰੂ ਹੋ ਕੇ ਵਾਇਆ ਪਟਿਆਲਾ, ਸੰਗਰੂਰ, ਮਾਨਸਾ ਹੁੰਦਾ ਹੋਇਆ ਸਰਸੇ ਤੱਕ ਵਾਲਾ ਜਿਹੜਾ ਏਰੀਆ ਹੈ ਉਸ ਨੂੰ ਘੱਗਰ ਮਾਰ ਕਰਦਾ ਹੈ। ਘੱਗਰ ਇਸ ਵੇਲੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ ਹੈ। ਮੁਬਾਰਕਪੁਰ ਜਿਹੜਾ ਕਿ ਡੇਰਾਬੱਸੀ ਦੇ ਬਿਲਕੁਲ ਨਾਲ ਲੱਗਦਾ ਹਰਿਆਣੇ ਦੀ ਹਦੂਦ ਦੇ ਉੱਤੇ ਹੈ, ਪੰਜਾਬ ਦਾ ਛੋਟਾ ਜਿਹਾ ਕਸਬਾ ਹੈ। ਮੁਬਾਰਕਪੁਰ ਦੇ ਵਿੱਚ ਜਿਹੜਾ ਘੱਗਰ ਹੈ ਉਹ ਓਵਰਫਲੋ ਹੋ ਕੇ ਸੜਕਾਂ ਦੇ ਉੱਪਰ ਦੀ ਅਤੇ ਪੁਲਾਂ ਦੇ ਉੱਪਰ ਦੀ ਚੱਲ ਰਿਹਾ, ਐਸੀਆਂ ਤਸਵੀਰਾਂ ਸਾਡੇ ਕੋਲ ਆਉਂਦੀਆਂ ਨੇ। ਦੂਜੇ ਪਾਸੇ ਰਾਵੀ, ਸਤਲੁਜ ਅਤੇ ਬਿਆਸ ਉਸ ਨੇ ਲਗਾਤਾਰਤਾ ਦੇ ਨਾਲ ਸਾਰੇ ਦਾ ਸਾਰਾ ਮਾਝਾ ਖੇਤਰ ਅਤੇ ਦੁਆਬਾ ਖੇਤਰ ਉਸ ਨੂੰ ਬੁਰੇ ਤਰੀਕੇ ਨਾਲ ਪਾਣੀ ਦੀ ਚਪੇਟ ਹੇਠ ਲਿਆ ਹੋਇਆ। ਇਸ ਵਕਤ ਭਾਖੜਾ ਡੈਮ ਦਾ ਜਿਹੜਾ ਪਾਣੀ ਦਾ ਪੱਧਰ ਹੈ ਉਹ ਸਿਰਫ ਦੋ ਫੁੱਟ ਰਹਿ ਗਿਆ ਹੈ। ਦੋ ਫੁੱਟ ਪਾਣੀ ਦਾ ਨਿਸ਼ਾਨ ਸੋਲਾਂ ਸੌ ਅੱਸੀ ਤੇ ਪਹੁੰਚ ਕੇ ਉਸ ਤੋਂ ਬਾਅਦ ਲਾਲ ਨਿਸ਼ਾਨ ਆ ਜਾਏਗਾ, ਖਤਰੇ ਦਾ ਨਿਸ਼ਾਨ ਆ ਜਾਏਗਾ। ਉਸ ਤੋਂ ਬਾਅਦ ਵੇਖਾਂਗੇ ਕਿ ਕਿਸ ਤਰੀਕੇ ਦੀ ਚਾਰਾਜੋਈ, ਹੀਲੇ ਵਸੀਲੇ, ਉਪਰਾਲੇ ਕੀਤੇ ਜਾਂਦੇ ਨੇ। ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਹੋਰਾਂ ਨੇ ਵੀ ਸਵੇਰੇ ਇੱਕ ਵੀਡੀਓ ਪਾ ਕੇ ਇਹ ਗੱਲ ਸਾਂਝੀ ਕੀਤੀ ਸੀ ਪੰਜਾਬੀਆਂ ਦੇ ਨਾਲ ਕਿ ਪੰਜਾਬੀਓ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਉਹਨਾਂ ਨੇ ਦੱਸਿਆ ਸੀ ਕਿ ਇਸ ਵਕਤ ਇਸ ਵਕਤ ਭਾਖੜਾ ਡੈਮ ਜਿਹੜਾ ਹੈ ਉਹ ਖਤਰੇ ਦੇ ਨਿਸ਼ਾਨ ਵੱਲ ਵਧ ਰਿਹਾ ਹੈ ਅਤੇ ਭਾਖੜਾ ਤੋਂ ਬੜੀ ਜਲਦੀ ਪਾਣੀ ਜਿਹੜਾ ਹੈ ਉਹ ਰਿਲੀਜ਼ ਕੀਤਾ ਜਾਏਗਾ ਤਾਂ ਜੋ ਡੈਮ ਨੂੰ ਕੋਈ ਖਤਰਾ ਨਾ ਹੋਵੇ, ਕਿਉਂਕਿ ਜੇਕਰ ਡੈਮ ਨੂੰ ਕੋਈ ਖਤਰਾ ਹੁੰਦਾ ਹੈ ਤਾਂ ਫਿਰ ਬਹੁਤ ਮੁਸ਼ਕਲ ਹੋ ਜਾਏਗਾ। ਜੇਕਰ ਡੈਮ ਦੇ ਵਿੱਚ ਕਿਸੇ ਕਿਸਮ ਦੀ ਵੀ ਕੋਈ ਤਕਨੀਕੀ ਖਰਾਬੀ, ਕੋਈ ਤਰੇੜ ਜਾਂ ਕੋਈ ਉਫਾਨ ਪੈਦਾ ਹੁੰਦਾ ਹੈ ਤਾਂ ਫਿਰ ਸਾਰਾ ਪੰਜਾਬ ਹੀ ਇੱਕੋ ਦਮ ਖਤਰੇ ਦੇ ਵਿੱਚ ਘਿਰ ਜਾਏਗਾ। ਪੰਜਾਬ ਇਸ ਵਕਤ ਇਹ ਚਾਹੁੰਦਾ ਹੈ ਕਿ ਜਿਸ ਤਰੀਕੇ ਦੀਆਂ ਚਾਰਾਜੋਈਆਂ ਕਰਨੀਆਂ ਚਾਹੀਦੀਆਂ ਨੇ ਸਰਕਾਰੀ ਪੱਧਰ ਦੇ ਉੱਤੇ, ਉਹਨਾਂ ਦੇ ਵਿੱਚ ਰਵਾਨਗੀ ਹੋਰ ਤੇਜ਼ ਕੀਤੀ ਜਾਵੇ। ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ ਲਗਾਤਾਰਤਾ ਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ, ਵੱਖ-ਵੱਖ ਸ਼ਹਿਰਾਂ, ਵੱਖ-ਵੱਖ ਪਿੰਡਾਂ ਜਿਹੜੇ ਹੜ੍ਹ ਪ੍ਰਭਾਵਿਤ ਨੇ ਉਹਨਾਂ ਦਾ ਦੌਰਾ ਕਰ ਰਹੇ ਨੇ। ਪੰਜਾਬ ਦੇ ਗਵਰਨਰ ਰਾਜਪਾਲ ਗੁਲਾਬ ਚੰਦ ਕਟਾਰੀਆ ਹੋਰੀ ਵੀ ਇਸ ਵਕਤ ਅੰਮ੍ਰਿਤਸਰ ਦੇ ਵਿੱਚ ਸੀਗੇ। ਇਸ ਤੋਂ ਪਹਿਲਾਂ ਉਹ ਫਿਰੋਜ਼ਪੁਰ ਵਾਲੇ ਇਲਾਕੇ ਦੇ ਵਿੱਚ ਗਏ ਹੋਏ ਸੀਗੇ ਕੱਲ੍ਹ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਦੇ ਲਈ। ਉਧਰੋਂ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਿਹੜੇ ਪ੍ਰਧਾਨ ਨੇ ਜੇ ਪੀ ਨੱਡਾ ਹੋਰਾਂ ਨੇ ਵੀ ਕਿਹਾ ਕਿ ਅਸੀਂ ਪੰਜਾਬ ਦੀ ਬਾਂਹ ਫੜ ਕੇ ਰੱਖਾਂਗੇ, ਅਸੀਂ ਪੰਜਾਬ ਦੇ ਨਾਲ ਕਿਸੇ ਵੀ ਕਿਸਮ ਦਾ ਕੋਈ ਧੱਕਾ ਨਹੀਂ ਹੋਣ ਦਿਆਂਗੇ। ਕਹਿਣ ਦਾ ਭਾਵ ਇਹ ਹੈ ਕਿ ਚਲੋ ਬਿਆਨਬਾਜ਼ੀ ਤਾਂ ਹੋ ਗਈ ਆ, ਪਰ ਪੰਜਾਬ ਇਹ ਚਾਹੁੰਦਾ ਕਿ ਇਸ ਬਿਆਨਬਾਜ਼ੀ ਤੋਂ ਅੱਗੇ ਜਾ ਕੇ ਜੇ ਪੀ ਨੱਡਾ ਸਾਹਿਬ ਇਸ ਵਕਤ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨਾਲ ਗੱਲ ਕਰਨ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨਾਲ ਗੱਲ ਕਰਨ, ਜਲ ਸਰੋਤ ਮੰਤਰੀ ਨਾਲ ਗੱਲ ਕਰਨ, ਕੁਦਰਤੀ ਆਪਦਾ ਪ੍ਰਬੰਧਨ ਜਿਹੜਾ ਐਨ ਡੀ ਆਰ ਐਫ ਹੈ ਉਸ ਦੇ ਜਿਹੜੇ ਡਾਇਰੈਕਟਰ ਨੇ ਉਹਨਾਂ ਨਾਲ ਗੱਲ ਕਰਨ ਅਤੇ ਤੁਰੰਤ ਪ੍ਰਭਾਵ ਦੇ ਨਾਲ ਪੰਜਾਬ ਦੇ ਜਿਹੜੇ ਲੋਕ, ਜਿਹੜੇ ਪਿੰਡ ਪਾਣੀਆਂ ਦੇ ਵਿੱਚ ਡੁੱਬ ਗਏ ਨੇ ਬੁਰੇ ਤਰੀਕੇ ਨਾਲ, ਉਹਨਾਂ ਨੂੰ ਬਚਾਉਣ ਦਾ ਵੱਡੇ ਪੱਧਰ ਦੇ ਉੱਤੇ ਮਸ਼ੀਨਰੀ ਰੂਪੀ ਪ੍ਰਬੰਧ ਜਿਹੜਾ ਹੈ ਉਹ ਜਲਦ ਤੋਂ ਜਲਦ ਕੀਤਾ ਜਾਵੇ। ਦੂਜੇ ਪਾਸੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਹੋਰਾਂ ਨੇ ਪੰਜ ਕਰੋੜ ਦੀ ਇਮਦਾਦ ਪੰਜਾਬ ਦੇ ਲਈ ਅਤੇ ਪੰਜ ਕਰੋੜ ਦੀ ਇਮਦਾਦ ਜਿਹੜੀ ਹੈ ਉਹ ਜੰਮੂ ਕਸ਼ਮੀਰ ਕਸ਼ਮੀਰ ਦੇ ਲਈ ਭੇਜੀ ਹੈ ਤੇ ਨਾਲੋਂ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਆਪਣੇ ਵੱਡੇ ਭਾਈ ਯਾਨੀ ਕਿ ਪੰਜਾਬੀ ਸੂਬੇ ਨੂੰ ਇਸ ਸਥਿਤੀ ਦੇ ਵਿੱਚ ਇਕੱਲਾ ਨਹੀਂ ਰਹਿਣ ਦਿਆਂਗੇ। ਇਸ ਤੋਂ ਅਗਲੇਰੀ ਗੱਲ ਇਹ ਹੈ ਕਿ ਜਿਹੜੀਆਂ ਚਾਰਾਜੋਈਆਂ ਹੋਰ ਤੇਜ਼ ਕਰਨੀਆਂ ਚਾਹੀਦੀਆਂ ਨੇ, ਉਹ ਚਾਰਾਜੋਈਆਂ ਤੇਜ਼ ਕਰਨ ਦੀ ਇਸ ਵਕਤ ਸੱਚਮੁੱਚ ਵੱਡੇ ਪੱਧਰ ਦੇ ਉੱਤੇ ਜ਼ਰੂਰਤ ਹੈ, ਕਿਉਂਕਿ ਜੇਕਰ ਬਰਸਾਤ ਇਸੇ ਤਰੀਕੇ ਨਾਲ ਹੁੰਦੀ ਰਹੀ ਤਾਂ ਉੱਪਰ ਤਾਂ ਜੋ ਕੁਝ ਹੋ ਰਿਹਾ ਉਹ ਹੋ ਰਿਹਾ, ਪਰ ਮੈਦਾਨੀ ਖੇਤਰਾਂ ਦੇ ਵਿੱਚ ਉਹ ਪੰਜਾਬ ਹੀ ਇੱਕ ਐਸਾ ਸੂਬਾ ਹੈ ਜਿਹੜਾ ਸੂਬਾ ਹਰ ਕਿਸਮ ਦੀ ਜਿਹੜੀ ਆਪਦਾ ਹੈ ਸਭ ਤੋਂ ਪਹਿਲਾਂ ਉਸ ਨੂੰ ਝੱਲਦਾ। ਜੇਕਰ ਆਪਾਂ ਗੁਆਂਢੀ ਮੁਲਕ ਪਾਕਿਸਤਾਨ ਦੀ ਗੱਲ ਕਰ ਲਈਏ, ਪਾਕਿਸਤਾਨ ਨਾਲ ਕਿਸੇ ਕਿਸਮ ਦੀ ਕੋਈ ਝੜਪ ਹੋਵੇ, ਕੋਈ ਲੜਾਈ ਹੋਵੇ ਤਾਂ ਸਭ ਤੋਂ ਪਹਿਲਾਂ ਵਾਰੀ ਕਿਸ ਦੀ ਆਉਂਦੀ ਹੈ ਜਾਂ ਹਿੱਕ ਡਾਹ ਕੇ ਕੌਣ ਖੜ੍ਹਦਾ? ਪੰਜਾਬ। ਜੇਕਰ ਸਰਹੱਦਾਂ ਦੀ ਜੇਕਰ ਸਰਹੱਦਾਂ ਦੀ ਰਾਖੀ ਦੀ ਗੱਲ ਕਰਨੀ ਹੋਵੇ ਤਾਂ ਸਭ ਤੋਂ ਵੱਧ ਸ਼ਹਾਦਤਾਂ ਕਿਹਨਾਂ ਦੀਆਂ ਹੁੰਦੀਆਂ ਨੇ? ਪੰਜਾਬੀਆਂ ਦੀਆਂ। ਅਤੇ ਜੇਕਰ ਕੁਦਰਤੀ ਆਫਤ ਆਉਂਦੀ ਹੈ, ਜੇਕਰ ਕੁਦਰਤੀ ਕਹਿਰ ਆਉਂਦੇ ਨੇ, ਚਾਹੇ ਉਹ ਹੜ੍ਹ ਹੋਵੇ ਚਾਹੇ ਸੋਕਾ ਹੋਵੇ, ਤਾਂ ਸਭ ਤੋਂ ਵੱਧ ਪ੍ਰਭਾਵਿਤ ਕੌਣ ਹੁੰਦਾ, ਸਭ ਤੋਂ ਵੱਧ ਪੀੜਤ ਕੌਣ ਹੁੰਦਾ? ਪੰਜਾਬ। ਸੋ ਇਸ ਵਕਤ ਪੰਜਾਬ ਇਹ ਚਾਹੁੰਦਾ ਹੈ ਕਿ ਸੁਹਿਰਦਤਾ ਦੇ ਨਾਲ ਪੰਜਾਬ ਦਾ ਇਹ ਮਸਲਾ ਸਿਰਫ ਸੂਬਾਈ ਪੱਧਰ ਦਾ ਮਸਲਾ ਨਾ ਰਹੇ, ਕੌਮੀ ਮਸਲਾ ਬਣੇ। ਇਸ ਨੂੰ ਕੌਮੀ ਆਪਦਾ ਜਿੱਡੀ ਜਲਦੀ ਕੇਂਦਰ ਸਰਕਾਰ ਗਰਦਾਨੇਗੀ, ਓਨੀ ਜਲਦੀ ਪੰਜਾਬ ਦੇ ਵਿੱਚ ਰਾਹਤ ਅਤੇ ਬਚਾਅ ਕਾਰਜ ਜਿਹੜੇ ਨੇ ਉਹ ਤੇਜ਼ ਹੋਣਗੇ, ਕਿਉਂਕਿ ਉਦੋਂ ਕੇਂਦਰ ਵੀ ਸੂਬਾ ਸਰਕਾਰ ਦੇ ਨਾਲ ਮਿਲ ਕੇ ਕੰਮ ਕਰ ਰਿਹਾ ਹੋਏਗਾ। ਇਸ ਤੋਂ ਬਾਅਦ ਅਗਲੇਰੀ ਕਾਰਵਾਈ ਇਹ ਹੋਣੀ ਚਾਹੀਦੀ ਹੈ ਕਿ ਯੂਨਾਈਟਿਡ ਨੇਸ਼ਨ ਦੇ ਵਿੱਚ ਜਾ ਕੇ ਪੰਜਾਬ ਸਰਕਾਰ ਨੂੰ ਆਪਣਾ ਪੱਖ ਰੱਖਣਾ ਚਾਹੀਦਾ ਹੈ ਪਾਣੀਆਂ ਦੀ ਵੰਡ ਦੇ ਮਸਲੇ ਦੇ ਉੱਤੇ, ਕਿਉਂਕਿ ਅਸਲ ਰੌਲਾ ਗਰਮੀਆਂ ਦੇ ਵਿੱਚ ਪੈਂਦਾ। ਜਦੋਂ ਰੁੱਤ ਬਦਲਦੀ ਹੈ ਤਾਂ ਉਦੋਂ ਫਿਰ ਜਿਹੜਾ ਪਾਣੀਆਂ ਦਾ ਮਸਲਾ ਹੈ ਉਹ ਵੋਟਾਂ ਦੇ ਵਿੱਚ ਤਬਦੀਲ ਹੁੰਦਾ, ਤੇ ਵੋਟਾਂ ਵਾਲਾ ਮਸਲਾ ਹਮੇਸ਼ਾ ਤੁਹਾਨੂੰ ਪਤਾ ਹੈ ਕਿ ਕਦੇ ਵੀ ਸਾਰਥਕ ਨਤੀਜਿਆਂ ਤੱਕ ਨਹੀਂ ਪਹੁੰਚਦਾ। ਸੋ ਇਸ ਵਕਤ ਪੰਜਾਬ ਇਹ ਚਾਹੁੰਦਾ ਕਿ ਇਹਨਾਂ ਯਤਨਾਂ ਦੇ ਵਿੱਚ ਜਿੰਨੀ ਕਾਹਲ ਹੋ ਸਕੇ, ਜਿੰਨੀ ਸੁਹਿਰਦਤਾ ਹੋ ਸਕੇ, ਜਿੰਨੀ ਤਕਨੀਕ ਆ ਸਕੇ ਅਤੇ ਜਿੰਨੀ ਮਜ਼ਬੂਤੀ ਅਤੇ ਏਕਤਾ ਦੇ ਨਾਲ ਸਾਰੀਆਂ ਰਾਜਨੀਤਿਕ ਧਿਰਾਂ ਆ ਕੇ ਪੰਜਾਬ ਅਤੇ ਪਹਾੜੀ ਖੇਤਰਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਨਗੀਆਂ, ਓਨੀ ਜਲਦੀ ਇਹ ਜਿਹੜੀ ਕੁਦਰਤੀ ਆਪਦਾ ਹੈ ਅਤੇ ਮਨੁੱਖੀ ਗਲਤੀਆਂ ਦੇ ਜਿਹੜੇ ਨਤੀਜੇ ਨੇ, ਓਨੀ ਜਲਦੀ ਆਪਾਂ ਉਹਨਾਂ ਨੂੰ ਸੁਧਾਰ ਸਕਾਂਗੇ। ਤੁਹਾਡੀ ਹਰ ਟਿੱਪਣੀ, ਤੁਹਾਡਾ ਹਰ ਕਮੈਂਟ ਸਾਡੇ ਲਈ ਮਹੱਤਵਪੂਰਨ ਹੈ। ਹਰ ਅਪਡੇਟ ਦੇ ਲਈ ਜੁੜੇ ਰਹੋ the T V N R I ਦੇ ਨਾਲ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।